ਅੱਗੇ ਵਧਾਂਗੇ। ਖੰਨਾ ਦੇ military ground 'ਚੋਂ bomb ਮਿਲਿਆ ਹੈ। ਮਿਜ਼ਾਈਲ ਵਰਗੀ ਧਮਾਕਾ ਖੇਜ਼ ਸਮੱਗਰੀ ਇੱਥੋਂ ਬਰਾਮਦ ਕੀਤੀ ਗਈ ਹੈ। ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ। ਸਬਜ਼ੀ ਮੰਡੀ ਅਤੇ ਰਿਹਾਇਸ਼ੀ ਇਲਾਕਾ ਬਿਲਕੁਲ ਇੱਥੋਂ ਨੇੜੇ ਹੈ, ਜਿਸ ਲਈ ਇੱਥੇ ਖਤਰਾ ਬਣਿਆ ਹੋਇਆ ਹੈ। ਜਦੋਂ ਤੱਕ ਇੱਥੇ ਮਿਲਟਰੀ ਦੀ ਟੀਮ ਨਹੀਂ ਪਹੁੰਚ ਜਾਂਦੀ, ਬਕਾਇਦਾ ਇੱਥੇ ਜਾਂਚ ਨਹੀਂ ਹੋ ਜਾਂਦੀ ਆਖਰ ਕਿਹੜਾ bomb ਹੈ, ਕਿੰਨਾ ਕੁ ਨੁਕਸਾਨ ਇਸ ਤੋਂ ਹੋ ਸਕਦਾ ਸੀ। ਤੇ ਇੱਥੇ ਪੁਲਿਸ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮੌਕੇ ਤੇ ਪੁਲਿਸ ਇਸ ਸਮੇਂ ਮੌਜੂਦ ਹੈ ਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ। ਸਬਜ਼ੀ ਮੰਡੀ ਅਤੇ ਰਿਹਾਇਸ਼ੀ ਇਲਾਕਾ ਇੱਥੋਂ ਬਿਲਕੁਲ ਨੇੜੇ, ਜਿੱਥੋਂ bomb ਦੀ ਬਰਾਮਦਗੀ ਹੋਈ ਹੈ। ਸਬਜ਼ੀ ਮੰਡੀ ਇੱਥੋਂ ਨੇੜੇ ਹੈ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਪਹੁੰਚਦੇ ਨੇ, ਤੇ ਉੱਥੇ ਰਿਹਾਇਸ਼ੀ ਇਲਾਕਾ ਵੀ ਇੱਥੇ ਨੇੜੇ ਹੀ ਪੈਂਦਾ ਹੈ। ਤੇ military ground 'ਚੋਂ bomb ਮਿਲਿਆ ਤੇ ਮਿਜ਼ਾਈਲ ਵਰਗੀ ਧਮਾਕਾਖੇਜ਼ ਸਮੱਗਰੀ ਇੱਥੋਂ ਬਰਾਮਦ ਕੀਤੀ ਗਈ ਹੈ ਤੇ ਜਾਂਚ ਹੋਰ ਵੀ ਕੀਤੀ ਜਾ ਰਹੀ ਹੈ ਕਿ ਕੁਝ ਹੋਰ ਨਾ ਅਜਿਹਾ ਬਰਾਮਦ ਹੋਵੇ। ਪੁਲਿਸ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੂਰੇ ਇਲਾਕੇ ਨੂੰ ਸੀਲ ਕੀਤਾ ਗਿਆ ਹੈ। ਕੁਝ ਹੀ ਦੇਰ ਵਿੱਚ ਇੱਥੇ ਮਿਲਟਰੀ ਦੀ ਟੀਮ ਵੀ ਪਹੁੰਚੇਗੀ, ਜੋ ਪੂਰੀ ਜਾਂਚ ਕਰੇਗੀ ਕਿ ਆਖਰ ਇਹ ਕਿਹੜਾ bomb ਹੈ, ਕਿੰਨਾ ਕੁ ਨੁਕਸਾਨ ਇਸ ਤੋਂ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਜੋ ਹੈ military ground ਦੀਆਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ, ਜਿੱਥੇ ਜਾਂਚ ਵੀ ਜਾਰੀ ਹੈ ਕਿ ਕੁਝ ਹੋਰ ਤਾਂ ਨਹੀਂ ਅਜਿਹਾ ਇੱਥੇ ਪਿਆ ਹੋਇਆ ਜੋ ਨੁਕਸਾਨ ਦੇ ਸਕਦਾ ਹੈ, ਕਿਉਂਕਿ ਇੱਥੇ ਨੇੜੇ ਜੋ ਹੈ ਰਿਹਾਇਸ਼ੀ ਇਲਾਕਾ ਹੈ ਤੇ ਇਸ ਤੋਂ ਇਲਾਵਾ ਸਬਜ਼ੀ ਮੰਡੀ ਨੇੜੇ ਲੱਗਦੀ ਹੈ। ਇਸ ਲਈ ਖਤਰਾ ਉਦੋਂ ਤੱਕ ਬਣਿਆ ਹੋਇਆ ਜਦੋਂ ਤੱਕ ਇਸ bomb ਨੂੰ ਡਿਫਿਊਜ਼ ਨਹੀਂ ਕੀਤਾ ਜਾਂਦਾ, ਜਦੋਂ ਤੱਕ ਮਿਲਟਰੀ ਦੀ ਟੀਮ ਇੱਥੇ ਪਹੁੰਚ ਨਹੀਂ ਜਾਂਦੀ, ਬਕਾਇਦਾ ਇੱਥੇ ਜਾਂਚ ਨਹੀਂ ਕੀਤੀ ਜਾਂਦੀ ਕਿ ਆਖਰ ਇਹ bomb ਕਦੋਂ ਦਾ ਹੈ। ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰ ਇਹ ਕਿਵੇਂ ਇੱਥੇ ਪਹੁੰਚਿਆ ਤੇ ਕੀ ਜੇਕਰ ਸ਼ਰਾਰਤੀ ਅਨਸਰਾਂ ਨੇ ਹਰਕਤ ਕੀਤੀ ਹੈ, ਕੀ ਉਹਨਾਂ ਦੀ ਮਨਸ਼ਾ ਸੀ। ਇਹ ਪੂਰਾ ਹਾਲੇ ਜਾਂਚ ਦਾ ਵਿਸ਼ਾ, ਪਰ ਇੱਥੇ ਪੂਰੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ। ਇੱਥੇ ਨੇੜੇ ਹੀ ਰਿਹਾਇਸ਼ੀ ਇਲਾਕਾ ਹੈ, ਜਿਸ ਵਿੱਚ ਖਤਰਾ ਬਣਿਆ ਜਦੋਂ ਤੱਕ ਇਸ ਨੂੰ ਡਿਫਿਊਜ਼ ਨਹੀਂ ਕੀਤਾ ਜਾਂਦਾ। military ground 'ਚੋਂ bomb ਮਿਲਿਆ ਹੈ ਤੇ ਇੱਥੇ ਕੁਝ ਹੀ ਦੇਰ ਵਿੱਚ ਟੀਮ ਵੀ ਪਹੁੰਚੇਗੀ, ਜੋ ਪੂਰੀ ਜਾਂਚ ਕਰੇਗੀ ਇਸ bomb ਦੇ ਬਾਰੇ, ਕਿਉਂਕਿ bomb ਤੇ ਲਿਖਿਆ ਹੁੰਦਾ ਹੈ ਕਿ ਆਖਰ ਕਦੋਂ ਦਾ ਹੈ ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ। ਇਹ ਉਹ ਟੀਮ ਹੀ ਜਦੋਂ ਮੌਕੇ ਤੇ ਪਹੁੰਚੇਗੀ, ਉਹੀ ਦੱਸ ਸਕਦੇ ਨੇ। ਫਿਲਹਾਲ ਸਾਡੇ ਸਹਿਯੋਗੀ ਗੁਰਦੀਪ ਜੁੜ ਗਏ ਨੇ ਸਾਡੇ ਨਾਲ। ਗੁਰਦੀਪ, ਇਸ ਸਮੇਂ ਤੱਕ ਦਾ ਕੀ ਅਪਡੇਟ ਹੈ? ਕੀ bomb ਨਿਰੋਧਕ ਦਸਤਾ ਮੌਕੇ ਤੇ ਪਹੁੰਚਿਆ ਹੈ?
ਨੀਲਮ, ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਮਾਮਲਾ ਹੈ ਹਜੇ ਤੱਕ ਇਸ ਬਾਰੇ ਨਾ ਤਾਂ ਪੁਲਿਸ ਅਧਿਕਾਰੀ ਕੋਈ ਬੋਲਣ ਨੂੰ ਤਿਆਰ ਹੈ ਤੇ ਦੂਜੀ ਗੱਲ ਇਹ ਹੈ ਵੀ ਇਹਨਾਂ ਵੱਲੋਂ ਇਹੀ ਇਨਫੋਰਮੇਸ਼ਨ ਮਿਲੀ ਸੀ ਕਿ ਆਰਮੀ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਦੇਖ ਲਓ ਤੁਸੀਂ, 12 ਵਜੇ ਤੋਂ ਵੱਧ ਦਾ ਸਮਾਂ ਹੋ ਚੱਲਿਆ ਤੇ ਹਜੇ ਤੱਕ ਨਾ ਤਾਂ ਕੋਈ ਆਰਮੀ ਦੇ ਅਧਿਕਾਰੀ ਇੱਥੇ ਦੇਖਣ ਨੂੰ ਮਿਲਿਆ, ਨਾ ਹੀ ਕੋਈ bomb ਨਿਰੋਧਕ ਦਸਤਾ ਦੇਖਣ ਨੂੰ ਮਿਲ ਰਿਹਾ। ਦੂਜੀ ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਹੈ ਕਿ ਪੁਲਿਸ ਵੱਲੋਂ ਇਹਤਿਆਤ ਵਰਤਣ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ, ਪਰ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿਸੇ ਵੀ ਪੁਲਿਸ ਮੁਲਾਜ਼ਮ ਦੇ ਕੋਈ ਸੇਫਟੀ ਜੈਕਟ ਨਹੀਂ ਪਾਈ ਹੋਈ ਤੇ ਬਿਨਾਂ ਸੇਫਟੀ ਜੈਕਟ ਤੋਂ ਉਸ ਇਲਾਕੇ ਦੇ ਵਿੱਚ ਉਹ ਕੰਮ ਕਰ ਰਹੇ ਨੇ ਜਿੱਥੇ ਕਿ ਇਹ bomb ਪਿਆ। ਹੁਣ bomb ਕਿੰਨਾ ਖਤਰਨਾਕ ਹੈ ਇਸ ਬਾਰੇ ਤਾਂ ਬਾਅਦ ਦੱਸਿਆ ਜਾ ਸਕਦਾ, ਜਿਹੜੇ ਐਕਸਪਰਟ ਹੈ ਉਹੀ ਦੱਸ ਸਕਦੇ, ਪਰ ਇਹਤਿਆਤ ਵਰਤਣੇ ਤਾਂ ਜ਼ਰੂਰੀ ਹੁੰਦੇ ਨੇ। ਇਹ ਦੇਖਣ ਨੂੰ ਜਾ ਰਿਹਾ ਵੀ ਪੁਲਿਸ ਮੁਲਾਜ਼ਮਾਂ ਲਈ ਵੀ ਪੁਲਿਸ ਅਧਿਕਾਰੀ ਜੇ ਇਹਤਿਆਤ ਨਹੀਂ ਵਰਤ ਰਹੇ ਤਾਂ ਆਮ ਪਬਲਿਕ ਦੇ ਲਈ ਕਿਹੋ ਜਿਹੇ ਹੋਣਗੇ, ਤੁਸੀਂ ਹੁਣ ਖੁਦ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ। ਬੰਬ ਜ਼ਰੂਰ ਉਰੇ ਪਿਆ, ਹਜੇ ਤੱਕ ਨਾ ਤਾਂ ਆਰਮੀ ਦੀ ਟੀਮ ਆਈ ਹੈ ਤੇ ਨਾ ਹੀ ਕੋਈ ਬੰਬ ਨਿਰੋਧਕ ਦਸਤਾ ਇੱਥੇ ਪਹੁੰਚਿਆ ਤੇ ਪੁਲਿਸ ਜ਼ਰੂਰ ਮੌਜੂਦ ਹੈ। ਇਲਾਕੇ ਦੇ ਇਸ ਬੰਬ ਦੇ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ। ਪੁਲਿਸ ਮੁਲਾਜ਼ਮ ਖੁਦ ਜਿਹੜੇ ਹੈ 50 ਤੋਂ 60 ਫੁੱਟ ਦੀ ਦੂਰੀ ਤੇ ਆਮ ਬਣੇ ਹੋਏ ਨੇ ਔਰ ਉਸੇ ਇਲਾਕੇ ਦੇ ਵਿੱਚ ਕੰਮ ਕਰ ਰਹੇ ਨੇ ਤੇ ਦੂਰੀ ਜ਼ਰੂਰ ਬਣਾ ਕੇ ਰੱਖੀ ਗਈ ਹੈ। ਜੀ।
ਗੁਰਦੀਪ, ਬੇਹੱਦ ਹੀ ਲਾਈਟਲੀ ਇਸ ਪੂਰੇ ਮਾਮਲੇ ਨੂੰ ਲਿਆ ਜਾ ਰਿਹਾ। ਹਾਲਾਂਕਿ ਪਹਿਲਾਂ ਵੇਖਿਆ ਗਿਆ, ਚਾਹੇ ਇਹ bomb ਕਿਸੇ ਕਬਾੜੀ ਦੀ ਦੁਕਾਨ ਤੋਂ ਵੀ ਆਇਆ ਹੋਵੇ ਤੇ ਫਟ ਸਕਦਾ ਹੈ ਤੇ ਨੁਕਸਾਨ ਵੱਡਾ ਹੁੰਦਾ ਹੈ।
ਜੀ ਬਿਲਕੁਲ, ਇਹ ਪਹਿਲਾਂ ਵੀ ਦੇਖਣ ਨੂੰ ਮਿਲਿਆ ਕਿ ਕਬਾੜ ਦੇ ਵਿੱਚ ਆਏ ਹੋਏ bomb ਜਿਹੜੇ ਦੂਜੇ ਦੇਸ਼ਾਂ ਨੂੰ ਸਕ੍ਰੈਪ ਆਉਂਦੀ ਹੈ, ਉਸ ਦੇ ਵਿੱਚ bomb ਆ ਜਾਂਦੇ ਨੇ, ਫਿਰ ਉਸ ਤੋਂ ਕਬਾੜੀਆਂ ਕੋਲ ਪਹੁੰਚਦੇ ਨੇ ਤੇ ਕਬਾੜੀ ਜਿਹੜੇ ਹੈਗੇ ਆ ਉਸ ਚੀਜ਼ ਨੂੰ ਡਿਫਿਊਜ਼ ਜਾਂ ਉਸ ਤੋਂ ਡਰ ਦੇ ਮਾਰੇ ਉਸ ਨੂੰ ਜਾਂ ਤਾਂ ਨਹਿਰ ਜਾਂ ਕਿਸੇ ਖਾਲੀ ਥਾਂ ਤੇ ਰੱਖ ਦਿੰਦੇ ਨੇ।
ਜੀ
ਔਰ ਇੱਥੇ ਵੀ ਇਹ ਜਿਹਾ ਹੀ ਲੱਗਦਾ ਕਿਉਂਕਿ ਜਿਹੜੀ ਦੀਵਾਰ ਦੇ ਵਿੱਚ ਦੀਵਾਰ ਦੇ ਨਾਲ ਬਿਲਕੁਲ bomb ਪਿਆ ਤੇ ਉਸਦੇ ਦੂਜੇ ਪਾਸੇ ਕੂੜੇ ਦੇ ਢੇਰ ਵੀ ਲੱਗੇ ਹੋਏ ਨੇ। ਜਿਹੜਾ ਇਹ ਪੜੋਅ ਹੈ, ਯਾਨੀ ਕਿ ਜਿਸ ਨੂੰ ਆਰਮੀ ਦਾ ਏਰੀਆ military ground ਹੈ, ਉਹਦੇ ਵਿੱਚ ਹੀ bomb ਪਿਆ ਔਰ ਦੂਜੇ ਪਾਸੇ ਸਬਜ਼ੀ ਮੰਡੀ ਹੈ, ਸਬਜ਼ੀ ਮੰਡੀ ਦੇ ਬਿਲਕੁਲ ਨਾਲ ਹੀ ਨਾਲ ਰਿਹਾਇਸ਼ੀ ਇਲਾਕਾ ਹੈ ਤੇ ਜੇਕਰ ਇਹ ਜਿਹਾ bomb ਫਟ ਜਾਂਦਾ ਤਾਂ ਇਹਦੀ ਮਾਰ ਦੂਰ ਤੱਕ ਵੀ ਹੋ ਸਕਦੀ ਹੈ। ਪਰ ਇਹਤਿਆਤਨ ਤੌਰ ਤੇ ਇਸ ਚੀਜ਼ ਨੂੰ ਹਜੇ ਤੱਕ ਪੁਲਿਸ ਵੱਲੋਂ ਕਾਫੀ ਲਾਈਟ ਲਿੱਤਾ ਜਾ ਰਿਹਾ, ਕਿਉਂਕਿ ਨਾ ਤਾਂ ਜਿਹੜਾ ਰਿਹਾਇਸ਼ੀ ਇਲਾਕਾ ਹੈ ਉੱਥੇ ਲੋਕਾਂ ਨੂੰ ਦੱਸਿਆ ਗਿਆ ਵੀ ਤੁਹਾਨੂੰ ਡਰਨ ਦੀ ਲੋੜ ਹੈ ਜਾਂ ਕਿੱਦਾਂ ਰਹਿਣ ਦੀ ਲੋੜ ਹੈ, ਕਿਉਂਕਿ ਜੇਕਰ bomb ਫਟਦਾ ਹੈ ਤਾਂ ਉਹਨਾਂ ਨੂੰ ਐਮਰਜੈਂਸੀ ਬੇਸਿਸ ਤੇ ਕੁਝ ਨਾ ਕੁਝ ਤਾਂ ਦੱਸਣਾ ਚਾਹੀਦਾ ਵੀ ਤੁਸੀਂ ਇਸ ਤਰੀਕੇ ਨਾਲ ਰਹਿਣਾ ਹੈ ਜਾਂ ਤੁਸੀਂ ਇਸ ਇਲਾਕੇ ਨੂੰ ਫਿਲਹਾਲ ਖਾਲੀ ਕਰ ਦਿਓ।
ਜੀ
ਪਰ ਇਹੋ ਜਿਹੀ ਕੋਈ ਵੀ ਐਫਰਟਸ ਪੁਲਿਸ ਵੱਲੋਂ ਨਹੀਂ ਦੇਖਣ ਨੂੰ ਮਿਲਦੇ। ਜੀ।
ਗੁਰਦੀਪ, ਇਹਨਾਂ ਤਸਵੀਰਾਂ ਵਿੱਚ ਅਸੀਂ ਵੇਖ ਪਾ ਰਹੇ ਹਾਂ ਕਿ ਇੱਥੇ ਜੇਸੀਬੀ ਵੀ ਹੈ। ਕੀ ਕੁਝ ਹੋਰ ਵੀ ਜਾਂਚ ਕੀਤੀ ਜਾ ਰਹੀ ਹੈ? ਕੀ ਕੁਝ ਹੋਰ ਅਜਿਹਾ ਮਿਲ ਸਕਦਾ ਹੈ ਜੋ ਨੁਕਸਾਨ ਕਰ ਸਕਦਾ ਹੈ?
ਨਹੀਂ, ਜੇਸੀਬੀ ਵੱਲੋਂ ਇਹ ਜ਼ਰੂਰ ਹੈ, ਜੇਸੀਬੀ ਵੱਲੋਂ ਇੱਕ ਟੋਆ ਜ਼ਰੂਰ ਪੱਟਿਆ ਗਿਆ ਹੈ। ਕੋਈ ਇਹਤਿਆਤਨ ਤੌਰ ਤੇ ਪਹਿਲਾਂ ਹੀ ਜੇਸੀਬੀ ਮੰਗਾਈ ਗਈ ਹੈ ਕਿ ਜੇਕਰ bomb ਨਿਰੋਧਕ ਦਸਤਾ ਉੱਥੇ ਆਂਦਾ ਵੀ ਕਿਸ ਤਰੀਕੇ ਨਾਲ ਇਸ ਨੂੰ ਡਿਫਿਊਜ਼ ਕਰਨਾ ਹੈ, ਕਿਸ ਟਾਈਪ ਦਾ ਇਹ bomb ਹੈ, ਤੇ ਉਸ ਕਰਕੇ ਜ਼ਰੂਰ ਜੇਸੀਬੀ ਉੱਥੇ ਖੜੀ ਹੈ। ਤੇ ਬਾਕੀ ਹਜੇ ਤੱਕ ਨਾ ਤਾਂ bomb ਨਿਰੋਧਕ ਦਸਤਾ ਉਰੇ ਪਹੁੰਚਿਆ, ਨਾ ਹੀ ਆਰਮੀ ਦੀ ਕੋਈ ਟੀਮ।
ਜੀ ਜੀ ਗੁਰਦੀਪ, ਫਿਲਹਾਲ ਤਮਾਮ ਜਾਣਕਾਰੀ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਫਿਲਹਾਲ ਇੱਥੇ ਮੌਕੇ ਤੇ ਕੋਈ bomb ਨਿਰੋਧਕ ਦਸਤਾ ਨਹੀਂ ਪਹੁੰਚਿਆ। ਬੇਹੱਦ ਹੀ ਲਾਈਟਲੀ ਫਿਲਹਾਲ ਇਸ ਮਾਮਲੇ ਨੂੰ ਲਿਆ ਜਾ ਰਿਹਾ ਤੇ ਮਿਜ਼ਾਈਲ ਵਰਗੀ ਧਮਾਕਾ ਖੇਜ਼ ਸਮੱਗਰੀ ਬਰਾਮਦ ਹੋਈ ਹੈ। ਪੁਲਿਸ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ।